ਆਮ ਆਦਮੀ ਪਾਰਟੀ ਨੇ ਜਿੱਤੀ ਲੁਧਿਆਣਾ ਪੱਛਮੀ ਦੀ ਸਿਆਸੀ ਜੰਗ। sanjeev arora 10,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤੇ। ਹੁਣ ਰਾਜ ਸਭਾ ਦੀ ਕੁਰਸੀ ਛੱਡ ਵਿਧਾਇਕ ਦੇ ਵਜੋਂ ਕਰਨਗੇ ਹਲਕੇ ਦੀ ਸੇਵਾ।
sanjeev arora ਨੇ ਜਿੱਤ ਤੋਂ ਬਾਅਦ ਕਬੂਲਿਆ ਵਰਕਰਾਂ ਦਾ ਪਿਆਰ, ਬੋਲੇ ਲੁਧਿਆਣਾ ਦੇ ਲੋਕਾਂ ਦੀ ਹੀ ਜਿੱਤ, ਜਨਤਾ ਨੇ ਵਿਕਾਸ ਦੀ ਨੀਤੀ ਨੂੰ ਦਿੱਤੀ ਹੈ ਵੋਟ।
ਜ਼ਿਮਨੀ ਚੋਣ ਦੇ ਵਿੱਚ ਜਿੱਤ ਦੇ ਨਾਲ ਜਸ਼ਨਾਂ ਦੇ ਵਿੱਚ ਡੁੱਬੀ ਆਮ ਆਦਮੀ ਪਾਰਟੀ। ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਤੱਕ ਵਰਕਰਾਂ ਨੇ ਪਾਏ ਭੰਗੜੇ, ਮੰਤਰੀ ਅਤੇ ਵਿਧਾਇਕ ਵੀ ਝੂਮੇ।
ਮੁੱਖ ਮੰਤਰੀ ਮਾਨ ਨੇ ਲੁਧਿਆਣਾ ਦੀ ਜਿੱਤ ਨੂੰ ਦੱਸਿਆ ਆਪਣੀ ਸਰਕਾਰ ਦੇ ਕੰਮਾਂ ਤੇ ਮੋਹਰ, ਕਿਹਾ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਲਈ ਇਮਾਨਦਾਰੀ ਨਾਲ ਕਰ ਰਹੇ ਹਾਂ ਕੰਮ, ਪੰਜਾਬੀਆਂ ਨਾਲ ਕੀਤੇ ਹਰ ਵਾਅਦੇ ਨੂੰ ਕਰਾਂਗੇ ਪੂਰਾ।
ਲੁਧਿਆਣਾ ਪੱਛਮੀ ਚੋਣ ਦੀ ਜੰਗ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਰਹੇ ਕਾਂਗਰਸ ਦੇ ਆਸ਼ੂ ਤਾਂ ਤੀਜੇ ਨੰਬਰ ਦੇ ਉੱਤੇ ਬੀਜੇਪੀ ਦੇ jiwan gupta। ਅਕਾਲੀ ਉਮੀਦਵਾਰ ਦੀ ਜ਼ਮਾਨਤ ਜ਼ਬਤ।
ਕਾਂਗਰਸ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਨੇ ਕਬੂਲੀ ਹਾਰ, sanjeev arora ਨੂੰ ਦਿੱਤੀ ਵਧਾਈ, ਬੋਲੇ ਮੈਨੂੰ ਪਾਰਟੀ ਦੀ ਸੀ ਪੂਰੀ ਸਪੋਰਟ, ਹਾਰ ਦੀ ਲੈਂਦਾ ਹਾਂ ਪੂਰੀ ਜ਼ਿੰਮੇਵਾਰੀ।
ਜ਼ਿਮਨੀ ਚੋਣ ਦੇ ਵਿੱਚ ਬੀਜੇਪੀ ਦੀ ਹਾਰ ਦੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਲਈ ਜ਼ਿੰਮੇਵਾਰੀ, ਬੋਲੇ ਅਸੀਂ ਦੇਰ ਨਾਲ ਦਿੱਤੀ ਟਿਕਟ। jiwan gupta ਨੂੰ ਪ੍ਰਚਾਰ ਦੇ ਲਈ ਮਿਲੇ ਸਿਰਫ 14 ਦਿਨ।
ਪਰਮਜੀਤ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਨੇ ਦਿੱਲੀ ਗੁਰਦੁਆਰਾ ਕਮੇਟੀ ਤੋਂ ਕੀਤਾ ਰਿਜ਼ਾਈਨ, ਪ੍ਰਧਾਨ ਮੰਤਰੀ ਦਫ਼ਤਰ 'ਚ ਸੌਂਪੇ ਅਸਤੀਫੇ, ਦਿੱਲੀ ਸਰਕਾਰ ਤੇ ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦੇ ਲਾਏ ਇਲਜ਼ਾਮ। ਐਕਸ਼ਨ ਆਏ ਹੈ, ਮੈਂ ਇੱਕ ਇੱਕ ਕਰਕੇ ਉਹਨਾਂ ਸਵਾਲਾਂ ਤੇ ਜਾਊਂਗਾ, ਪਰ ਤੁਹਾਡਾ ਪਹਿਲਾ ਪ੍ਰਤੀਕਰਮ।
ਦੇਖੋ, ਸਭ ਤੋਂ ਪਹਿਲਾਂ ਮੈਂ ਲੁਧਿਆਣਾ ਦੇ ਸਾਰੇ ਸੂਝਵਾਨ ਵੋਟਰਾਂ ਦਾ, ਪੰਜਾਬ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਂ ਸਮਝਦਾ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾਈ ਆ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਸਪੈਸ਼ਲੀ ਧੰਨਵਾਦ ਸਾਰੇ ਉਹਨਾਂ ਗੁਜਰਾਤ ਦੇ ਲੋਕਾਂ ਨੇ, ਜਿੱਥੇ ਕਿ ਅਸੀਂ ਆਪੋਜੀਸ਼ਨ ਦੇ ਅੰਦਰ ਆ, ਉੱਥੇ ਵੀ ਇੱਕ ਭਾਰੀ ਜਿਹੜੀ ਜਿੱਤ ਆ, ਵੱਡੀ ਜਿੱਤ ਆ, ਉਹ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ। ਸੋ ਜੋ ਅਰਵਿੰਦ ਕੇਜਰੀਵਾਲ ਜੀ ਦੇ ਵਿਚਾਰ ਆ, ਜੋ ਸੋਚ ਆ, ਜੋ ਕਰਪਸ਼ਨ ਦੇ ਅਗੇਂਸਟ, ਜੋ ਭ੍ਰਿਸ਼ਟਾਚਾਰ ਦੇ ਅਗੇਂਸਟ, ਜੋ ਕੰਮ ਦੀ ਗੱਲ ਆਮ ਆਦਮੀ ਪਾਰਟੀ ਗੱਲ ਕਰਦੀ ਆ, ਉਹਦੇ ਉੱਤੇ ਮੈਂ ਸਮਝਦਾ ਗੁਜਰਾਤ ਤੋਂ ਲੈ ਕੇ ਪੰਜਾਬ ਤੱਕ ਦੇ ਲੋਕਾਂ ਨੇ ਮੋਹਰ ਲਾਈ ਆ। ਸੋ ਸਾਰਿਆਂ ਦਾ ਧੰਨਵਾਦ ਔਰ ਸਮੁੱਚੀ ਲੀਡਰਸ਼ਿਪ ਨੂੰ ਬਹੁਤ-ਬਹੁਤ ਮੁਬਾਰਕਬਾਦ।
ਪਰ ਅਸੀਂ ਚੀਮਾ ਸਾਹਿਬ ਸਾਰਿਆਂ ਨਾਲ ਗੱਲਬਾਤ ਕਰ ਰਹੇ ਸੀ, ਕਾਂਗਰਸ, ਅਕਾਲੀ ਦਲ, ਬੀਜੇਪੀ ਤਿੰਨੇ ਇੱਕ ਸੁਰ 'ਚ ਕਹਿ ਰਹੇ ਨੇ ਕਿ ਸੱਤਾਧਾਰੀ ਧਿਰ ਨੇ ਕੋਈ ਐਸਾ ਕੋਨਾ ਨਹੀਂ ਛੱਡਿਆ ਜਿੱਥੇ ਜ਼ੋਰ ਨਾ ਲਾਇਆ ਹੋਵੇ, ਪੈਸੇ ਦੀ ਵਰਤੋਂ ਕੀਤੀ, ਜ਼ੋਰ ਦੀ ਵਰਤੋਂ ਕੀਤੀ, ਸਾਰੇ ਕਹਿੰਦੇ ਸਾਮ ਦਾਮ ਦੰਡ ਭੇਦ ਸਾਰੇ ਵਰਤੇ ਨੇ ਕਿ ਚੋਣ ਜਿੱਤਣੀ ਹੈ ਕਿਸੇ ਵੀ ਹਾਲਤ ਦੇ ਵਿੱਚ।
ਦੇਖੋ, ਹਾਰ ਤੋਂ ਬਾਅਦ ਇਸ ਤਰ੍ਹਾਂ ਦੇ ਦੋਸ਼ ਲਾਉਣੇ ਕਦੇ ਵੀ ਉਚਿਤ ਨਹੀਂ ਹੁੰਦੇ।
ਹੂੰ
ਇੱਕ ਵੀ ਕੰਪਲੇਂਟ ਕਦੇ ਇਹਨਾਂ ਨੇ, ਜਿਹੜੀਆਂ ਆਪੋਜੀਸ਼ਨ ਪਾਰਟੀਆਂ 'ਚ ਬੋਲ ਰਹੀਆਂ ਨੇਗੀਆਂ, ਇੱਕ ਵੀ ਕੰਪਲੇਂਟ ਕਿਸੇ ਵੀ ਮੰਤਰੀ ਦੇ ਖਿਲਾਫ, ਕਿਸੇ ਵੀ ਸਰਕਾਰ ਦੇ ਅਧਿਕਾਰੀ ਦੇ ਖਿਲਾਫ ਨਹੀਂ ਕੀਤੀ।
ਹੂੰ
ਇਹ ਸਾਰਾ ਸਰਾਸਰ ਝੂਠ ਬੋਲਿਆ ਜਾ ਰਿਹਾ। ਬਿਲਕੁਲ ਇਲੈਕਸ਼ਨ ਜਿਹੜੀ ਆ ਉਹ ਇਮਾਨਦਾਰੀ ਦੇ ਨਾਲ ਲੜੀ ਗਈ ਆ। ਮੈਂ ਖੁਦ ਜਾ ਕੇ ਆਇਆਂਗੇ, ਮੈਂ ਕਈ ਜਗ੍ਹਾ ਤੇ ਪ੍ਰਚਾਰ ਕਰਕੇ ਆਇਆਂਗੇ।
ਹੂੰ
ਕਿਸੇ ਵੀ ਵੋਟਰ ਨੂੰ ਕਿਸੇ ਵੀ ਕਿਸਮ ਦਾ ਕੋਈ ਲਾਲਚ ਨਹੀਂ, ਬਲਕਿ ਜੋ ਸਰਕਾਰ ਕੰਮ ਕਰ ਰਹੀ ਆ ਕਿ ਲੈਂਡ ਪੂਲਿੰਗ ਦੀ ਪਾਲਿਸੀ ਕੀ ਆ, ਉਹਦੇ ਤੇ ਅਸੀਂ ਆਪਣੇ ਵਿਚਾਰ ਦਿੱਤੇ।
ਹੂੰ
ਪੰਜਾਬ ਦੇ ਅੰਦਰ ਇੰਡਸਟਰੀ ਦੇ ਨਵੀਂ ਪਾਲਿਸੀਆਂ ਲੈ ਕੇ ਆਏਗੇ, ਉਹਦੇ ਉੱਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਚਾਰ ਦਿੱਤੇ। ਕਿਸ ਤਰ੍ਹਾਂ 54,000 ਨੌਕਰੀਆਂ ਪੰਜਾਬ ਦੇ ਯੁਵਾ ਨੂੰ, ਨੌਜਵਾਨ ਨੂੰ, ਮੁੰਡੇ ਕੁੜੀਆਂ ਨੂੰ ਮਿਲੀਆਂ ਨੇ, ਉਹਦੇ ਤੇ ਗੱਲ ਅਸੀਂ ਲੁਧਿਆਣਾ ਦੀ ਬਾਈ ਇਲੈਕਸ਼ਨ 'ਚ ਕੀਤੀ ਆ। ਪੰਜਾਬ ਦੇ ਅੰਦਰੋਂ ਅਸੀਂ ਜਿਹੜੇ ਜਿਹੜੇ ਮਾਫੀਏ ਖਤਮ ਕੀਤੇ ਨੇਗੇ, ਸ਼ਰਾਬ ਦਾ ਮਾਫੀਆ, ਰੇਤ ਦਾ ਮਾਫੀਆ, ਲੈਂਡ ਮਾਫੀਆ, ਉਹਦੇ ਤੇ ਗੱਲ ਅਸੀਂ ਕੀਤੀ ਆ। ਔਰ ਦੂਸਰਾ, ਪੰਜਾਬ ਦੇ ਅੰਦਰ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਯੁੱਧ ਛੇੜਿਆਗਾ, ਉਹਦੀ ਗੱਲ ਅਸੀਂ ਲੋਕਾਂ ਦੇ ਵਿਚਕਾਰ ਜਾ ਕੇ ਕੀਤੀ ਆ। ਔਰ ਕਰਪਸ਼ਨ ਦੇ ਅਗੇਂਸਟ ਤਿੱਖਾ ਇੱਕ ਹਮਲਾ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਹੋ ਰਿਹਾ, ਉਹਦੀ ਗੱਲ ਅਸੀਂ ਲੋਕਾਂ 'ਚ ਕੀਤੀ ਆ। ਸੋ ਲੋਕਾਂ ਨੇ ਇਹਨਾਂ ਸਾਰਿਆਂ ਮਸਲਿਆਂ ਤੇ ਮੋਹਰ ਲਾਈ ਆ। ਆਪੋਜੀਸ਼ਨ ਜੋ ਕੁਛ ਮਰਜ਼ੀ ਕਹਿੰਦੀ ਰਹੇ, ਕਿਉਂਕਿ ਆਪੋਜੀਸ਼ਨ ਦਾ ਕੰਮ ਸੀ ਝੂਠ ਬੋਲਣਾ, ਕੁਫਰ ਤੋਲਣਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸੱਚ ਲੈ ਕੇ ਗਈ ਆ, ਸੱਚਾਈ ਲੋਕਾਂ ਦੇ ਸਾਹਮਣੇ ਰੱਖੀ ਆ।
ਹੂੰ
ਔਰ ਲੋਕਾਂ ਦੇ ਨਾਲ ਅਸੀਂ ਲੁਧਿਆਣਾ ਵੈਸਟ ਦੇ ਜਿੰਨੇ ਬੱਚਿਆਂ ਨੂੰ ਨੌਕਰੀ ਮਿਲੀ ਆ ਨਾ, ਉਹ ਵੀ ਅਸੀਂ ਡਾਟਾ ਸ਼ੇਅਰ ਕੀਤਾ ਕਿ ਆਹ ਘਰ ਦੇ ਬੰਦੇ ਨੂੰ ਨੌਕਰੀ ਮਿਲੀ ਆ ਭਾਈ, ਕਿਉਂਕਿ ਕਈ ਲੋਕ ਇਹ ਕਹਿੰਦੇ ਸੀ ਡਾਟਾ, ਉਹ ਡਾਟਾ ਤੱਕ ਅਸੀਂ ਸ਼ੇਅਰ ਕੀਤਾ।
ਹੂੰ ਹੂੰ ਹੂੰ
ਔਰ ਲੈਂਡ ਪੂਲਿੰਗ ਪਾਲਿਸੀ ਨੂੰ ਸ਼ੇਅਰ ਕੀਤਾ ਲੋਕਾਂ ਦੇ ਨਾਲ। ਕੱਲੀ ਕੱਲੀ ਗੱਲ ਅਸੀਂ ਘਰ 'ਚ ਲੈ ਕੇ ਗਿਆ। ਮੈਂ ਬਰਾੜ ਸਾਹਿਬ, ਉੱਥੇ ਸਭ ਤੋਂ ਵੱਧ ਇੰਡਸਟਰੀਅਲਿਸਟ ਕਿੱਥੇ ਰਹਿੰਦੇ ਨੇਗੇ?
ਜੀ ਹੂੰ
ਲੁਧਿਆਣਾ ਵੈਸਟ ਦੇ ਅੰਦਰ। ਉਹ ਲੁਧਿਆਣਾ ਵੈਸਟ ਦੇ ਜਿੰਨੇ ਵੀ ਸੂਝਵਾਨ ਵੋਟਰ ਸੀ, ਉਹਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਹਾਂਜੀ, ਜਿਹੜੀ ਪੰਜਾਬ ਦੀ ਆਪਣੀ ਇੰਡਸਟਰੀਅਲ ਪਾਲਿਸੀ ਆ ਉਹ ਕਿੰਨੀ ਵਧੀਆ, ਕਿੰਨੀ ਉਹਨਾਂ ਲਾਹੇਵੰਦ ਹੈ। ਇਸੇ ਗੱਲ ਕਰਕੇ ਉਹਨਾਂ ਨੇ ਸਾਡੀ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਈ ਆ।
ਜੀ। ਅੱਛਾ ਚੀਮਾ ਸਾਹਿਬ, 10,637 ਦਾ ਮਾਰਜਨ ਇੰਨਾ ਹੀ ਐਕਸਪੈਕਟਡ ਸੀ ਜਾਂ ਉਮੀਦ ਤੋਂ ਘਟਿਆ?
ਨਹੀਂ, ਬਿਲਕੁਲ ਜਿੱਤ ਬਿਲਕੁਲ ਸਾਨੂੰ ਸਪਸ਼ਟ ਦਿਖਾਈ ਦੇ ਰਹੀ ਸੀ, ਉਹ ਜਿੱਤ ਹੋਈ ਆ। ਮਾਰਜਨ, ਕਿਉਂਕਿ ਜਿਸ ਤਰ੍ਹਾਂ ਵੋਟ ਜੇਕਰ ਜ਼ਿਆਦਾ ਵੋਟ ਪੈਂਦੀ ਤਾਂ ਮਾਰਜਨ ਨੇ ਹੋਰ ਵਧਣਾ ਸੀਗਾ। ਸੋ ਵੋਟ ਉਸ ਦਿਨ ਗਰਮੀ ਬਹੁਤ ਸੀ, ਹਾਲਾਤ ਬਹੁਤ ਥੋੜੇ ਸੁਖਾਵੇਂ ਨਹੀਂ ਸੀ ਉਸ ਦਿਨ ਮੌਸਮ ਦੇ, ਇਸ ਗੱਲ ਕਰਕੇ ਵੋਟ ਪਰਸੈਂਟੇਜ ਜਿਹੜੀ ਹੈ ਘੱਟ ਹੋਈ ਆ, ਤਾਂ ਇਹ ਮਾਰਜਨ 10,000 ਦਾ ਰਿਹਾ।
ਹੂੰ ਤੁਹਾਡੇ ਵਿਰੋਧੀ ਤਾਂ ਕਹਿੰਦੇ ਲੋਕ ਡਰਦੇ ਨਹੀਂ ਨਿਕਲੇ, ਕਹਿੰਦੇ ਉਹ ਡਰਦੇ ਇੰਨਾ ਸੀ ਸਰਕਾਰ ਦੇ ਜ਼ੋਰ ਤੋਂ ਕਿ ਵੋਟ ਪਾਉਣ ਹੀ ਨਹੀਂ ਗਏ।
ਦੇਖੋ, ਵਿਰੋਧੀਆਂ ਨੇ ਕੋਈ ਨਾ ਕੋਈ ਤਾਂ ਯਾਰ, ਕੋਈ ਨਾ ਕੋਈ ਤਾਂ ਆਪਣਾ ਉਹਨਾਂ ਨੇ ਬਹਾਨਾ ਬਣਾਉਣਾ ਹੀ ਆ ਨਾ ਲੋਕਾਂ ਤੋਂ ਮੂੰਹ ਦਿਖਾਉਣ ਦੇ ਲਈ, ਲੋਕਾਂ ਨੂੰ ਛੁਪਾਉਣ ਦੇ ਲਈ ਕੋਈ ਨਾ ਕੋਈ ਤਾਂ ਬਹਾਨਾ ਬਣਾਉਣਗੇ, ਬਹਾਨੇ ਬਣਾ ਰਹੇ ਨੇ।
ਹੂੰ ਹੂੰ
ਪਰ ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ, ਪੰਜਾਬ ਦੇ ਲੋਕਾਂ ਨੇ ਪਾਰਟੀ ਦੀਆਂ ਨੀਤੀਆਂ ਦੇ ਉੱਤੇ, ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਹੈਗੀ।
ਹੂੰ
ਵਿਰੋਧੀ ਵਿਚਾਰੇ ਜੋ ਕੁਛ ਮਰਜ਼ੀ ਕਹਿਣ, ਹੁਣ ਉਹਨਾਂ ਕੋਲ ਕਹਿਣ ਲਈ ਕੁਛ ਨਹੀਂ। ਹਾਰਿਆ ਹੋਇਆ ਭਲਵਾਨ ਹਮੇਸ਼ਾ ਹੀ ਕਹਿੰਦਾ, ਹਮੇਸ਼ਾ ਹੀ ਇਸ ਤਰ੍ਹਾਂ ਦੋਸ਼ ਲਾਉਂਦਾ ਗਾ, ਹਮੇਸ਼ਾ ਹੀ ਜਿਹੜਾ ਹੈਗਾ ਉਹ ਝੂਠ ਬੋਲਣ ਦਾ ਯਤਨ ਕਰਦਾ ਗਾ।
ਹੂੰ ਅੱਛਾ, ਹੁਣ ਤੁਹਾਡੇ ਕੁਲੀਗ ਬਣਨ ਜਾ ਰਹੇ ਨੇ ਅਰੋੜਾ ਸਾਹਿਬ, ਜਿਹੜਾ ਵਾਅਦਾ ਕੀਤਾ ਸੀ?
ਬਿਲਕੁਲ, ਅਰਵਿੰਦ ਕੇਜਰੀਵਾਲ ਜੀ ਨੇ ਜੋ ਵਾਅਦਾ ਕੀਤਾ ਸੀਗਾ ਉਹਦੇ ਉੱਤੇ ਫੈਸਲਾ ਜਿਹੜਾ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ, ਸਾਡੀ ਜਿਹੜੀ ਪੀਏਸੀ ਆ, ਉਹ ਫੈਸਲਾ ਲਊਗੀ।
ਹੂੰ ਅੱਛਾ ਚੀਮਾ ਸਾਹਿਬ, ਇੱਕ ਚੀਜ਼ ਦੀ ਚਰਚਾ ਪੂਰੀ ਕੈਂਪੇਨ ਦੇ ਦੌਰਾਨ ਬਹੁਤ ਹੋਈ, ਤੁਹਾਡੀਆਂ ਸਾਰੀਆਂ ਆਪੋਜੀਸ਼ਨ ਪਾਰਟੀਆਂ ਇਸ ਚੀਜ਼ ਨੂੰ ਮੁੱਖ ਰੱਖ ਕੇ ਚੱਲਦੀਆਂ ਰਹੀਆਂ ਕਿ ਅਰੋੜਾ ਸਾਹਿਬ ਨੂੰ ਟਿਕਟ ਇਸ ਲਈ ਦਿੱਤੀ ਗਈ ਹੈ ਕਿ ਅਰੋੜਾ ਸਾਹਿਬ ਨੂੰ ਇੱਥੋਂ ਜਿਤਾ ਕੇ ਕੈਬਨਿਟ 'ਚ ਲੈ ਕੇ ਤੇ ਰਾਜ ਸਭਾ ਖਾਲੀ ਹੋ ਜੇ ਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਰਾਜ ਸਭਾ ਭੇਜਿਆ ਜਾਵੇ। ਪਰ ਅੱਜ ਅਰਵਿੰਦ ਕੇਜਰੀਵਾਲ ਹੋਰਾਂ ਨੇ ਕਹਿਤਾ ਕਿ ਮੈਂ ਰਾਜ ਸਭਾ ਨਹੀਂ ਜਾ ਰਿਹਾ, ਉਹਨਾਂ ਨੇ ਇਹ ਸਪਸ਼ਟ ਕਰਤਾ ਆਪਣੀ ਪ੍ਰੈਸ ਕਾਨਫਰੰਸ 'ਚ। ਉਸ ਤੋਂ ਬਾਅਦ ਅਸੀਂ ਰਿਐਕਸ਼ਨ ਵੀ ਲਏ ਨੇ ਬੀਜੇਪੀ ਦੇ ਸੀਨੀਅਰ ਆਗੂਆਂ ਦੇ, ਕਾਂਗਰਸ ਦੇ ਸੀਨੀਅਰ ਆਗੂਆਂ ਨੇ। ਉਹ ਕਹਿੰਦੇ ਕਿ ਸਾਡਾ ਤਾਂ ਸਿਰਫ ਜ਼ੋਰ ਇਸੇ ਗੱਲ ਤੇ ਲੱਗਿਆ ਕਿ ਜਿਹਨੂੰ ਵੀ ਸੀਟ ਮਿਲੇ ਉਹ ਪੰਜਾਬ ਦਾ ਬੰਦਾ ਹੋਵੇ, ਬਾਹਰਲੇ ਕਿਸੇ ਨੂੰ ਨਾ ਦਿੱਤੀ ਜਾਵੇ। ਸੋ ਆਮ ਆਦਮੀ ਪਾਰਟੀ ਕੀ ਸੋਚ ਰਹੀ ਹੈ?
ਦੇਖੋ, ਇੱਕ ਗੱਲ ਤਾਂ ਬਰਾੜ ਸਾਹਿਬ ਸਪਸ਼ਟ ਹੋ ਗਈ ਕਿ ਜਿੰਨੀਆਂ ਵੀ ਤਮਾਮ ਆਪੋਜੀਸ਼ਨ ਦੀਆਂ ਪਾਰਟੀਆਂ ਸੀਗੀਆਂ ਉਹ ਲਗਾਤਾਰ ਝੂਠ ਦਾ ਪ੍ਰਚਾਰ ਕਰ ਰਹੀਆਂ ਸੀਗੀਆਂ।
ਹੂੰ ਜੀ
ਉਹਨਾਂ ਨੂੰ ਲੁਧਿਆਣੇ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਦਾ ਪ੍ਰਚਾਰ ਕਰ ਰਹੇ ਸੀ। ਇਹ ਤਾਂ ਝੂਠ ਨਿਕਲਿਆ ਨਾ।
ਹੂੰ
ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੇ ਸਾਹਮਣੇ ਤਸਵੀਰ ਸਾਫ਼ ਕੀਤੀ ਆ ਕਿ ਜੋ ਪੀਏਸੀ ਦਾ ਫੈਸਲਾ ਹੋਊਗਾ ਉਹ ਮਨਜ਼ੂਰ ਹੋਊਗਾ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਆ, ਪਰ ਲੇਕਿਨ ਇੱਕ ਗੱਲ ਸਪਸ਼ਟ ਆ ਕਿ ਆਪੋਜੀਸ਼ਨ ਦੀਆਂ ਪਾਰਟੀਆਂ ਸਵਾਏ ਝੂਠ ਦੇ ਹੋਰ ਕੋਈ ਕੰਮ ਨਹੀਂ ਕਰਦੀਆਂ, ਉਹਨਾਂ ਕੋਲ ਸਿਰਫ ਤੇ ਸਿਰਫ ਝੂਠ ਆ।
ਹੂੰ ਹੂੰ ਠੀਕ ਹੈ, ਧੰਨਵਾਦ ਚੀਮਾ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਵੱਖ-ਵੱਖ ਸਿਆਸੀ ਪ੍ਰਤੀਕਰਮ ਸਾਡੇ ਕੋਲੇ ਪਹੁੰਚ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਸੀਨੀਅਰ ਆਗੂ। ਅੱਜ ਜ਼ਿਕਰ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਖਾਸ ਕਰਕੇ ਜਦੋਂ ਕਾਂਗਰਸ ਦੇ ਅੰਕੜੇ ਵਿਚਾਰੇ ਗਏ ਤਾਂ ਵਾਰ-ਵਾਰ ਸਿਮਰਜੀਤ ਬੈਂਸ ਦਾ ਹੋਇਆ। ਸਿਮਰਜੀਤ ਬੈਂਸ ਦਾ ਲੁਧਿਆਣਾ 'ਚ ਆਪਣੀ ਸੀਟ ਤੇ ਚੰਗਾ ਆਧਾਰ ਮੰਨਿਆ ਜਾਂਦਾ ਹੈ ਔਰ ਸਿਮਰਜੀਤ ਬੈਂਸ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪਿਛਲੇ ਇਲੈਕਸ਼ਨ ਹੋਏ ਨੇ ਉਹਨਾਂ ਦੇ ਵਿੱਚ ਇੱਕ ਕੰਫਰਟੇਬਲ ਵੋਟ ਬੈਂਕ ਆਪਣੇ ਨਾਲ ਲੈ ਕੇ ਚੱਲਦੇ ਰਹੇ ਨੇ ਔਰ ਅੱਜ ਇਸ ਗੱਲ ਦੀ ਚਰਚਾ ਰਹੀ ਕਿ ਜੇ ਸਿਮਰਜੀਤ ਬੈਂਸ ਖੁੱਲ੍ਹ ਕੇ ਇਸ ਇਲੈਕਸ਼ਨ ਦੇ ਵਿੱਚ ਆਉਂਦੇ ਤਾਂ ਸ਼ਾਇਦ ਤਸਵੀਰ ਹੋਰ ਕੁਝ ਹੁੰਦੀ। ਸਾਡੇ ਸਹਿਯੋਗੀ ਨਪਿੰਦਰ ਬਰਾੜ ਸਾਡੇ ਨਾਲ ਲਾਈਵ ਜੁੜ ਰਹੇ ਨੇ, ਸਿਮਰਜੀਤ ਬੈਂਸ ਉਹਨਾਂ ਦੇ ਨਾਲ ਨੇ। ਨਪਿੰਦਰ ਕੋਲ ਚੱਲਦੇ ਆ। ਨਪਿੰਦਰ, ਆਪਾਂ ਕਾਫੀ ਚੀਜ਼ਾਂ ਡਿਸਕਸ ਕਰਦੇ ਰਹੇ ਹਾਂ ਅੱਜ ਪੂਰਾ ਦਿਨ, ਸੋ ਲੱਗੇ ਹੱਥ ਸਵਾਲ ਬੈਂਸ ਸਾਹਿਬ ਹੋਰਾਂ ਤੋਂ ਹੋ ਜਾਣ।
ਜੀ ਬਿਲਕੁਲ। ਤਾਂ ਲੁਧਿਆਣਾ ਵੈਸਟ ਦੀ ਚੋਣ ਸੱਤਾ ਧਿਰ ਆਮ ਆਦਮੀ ਪਾਰਟੀ ਜਿੱਤ ਗਈ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਦੀ ਜਿੱਤ ਦਾ ਲਗਾਤਾਰ ਦਾਅਵਾ ਪੇਸ਼ ਹੋ ਰਿਹਾ ਸੀ, ਉਹ ਚੋਣ ਹਾਰ ਗਏ। ਬੀਜੇਪੀ ਪਾਰਲੀਮੈਂਟ ਚੋਣਾਂ ਦੇ ਵਿੱਚ ਵੱਡਾ ਵੋਟ ਬੈਂਕ ਲੈ ਗਈ ਸੀ, ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਪਰ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਕਈ ਕਾਰਨ ਹੈ ਜਿਹੜੇ ਉਹਨਾਂ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ। ਕਾਂਗਰਸ ਦੀ ਅੰਦਰੂਨੀ ਗੁੱਟਬਾਜ਼ੀ ਨੂੰ ਲੈ ਕੇ ਸਿੱਧੇ ਤੌਰ ਤੇ ਜਿਹੜੇ ਆ ਖਦਸ਼ੇ ਜਤਾਏ ਜਾ ਰਹੇ ਨੇ, ਸਵਾਲ ਚੱਕੇ ਜਾ ਰਹੇ ਨੇ। ਤਾਂ ਐਸੇ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਹੁਣ ਕਾਂਗਰਸ ਦਾ ਇਹ ਆਗੂ ਨੇ ਔਰ ਪਿਛਲੇ ਟਾਈਮ ਦੇ ਦੌਰਾਨ ਜਦੋਂ ਇਹਨਾਂ ਨੇ ਉਦੋਂ ਕਾਂਗਰਸ 'ਚ ਨਹੀਂ ਸੀ, ਉਦੋਂ ਇਹਨਾਂ ਨੇ ਪਾਰਲੀਮੈਂਟ ਚੋਣ ਲੜੀ ਸੀ, ਤਾਂ ਉਸ ਵੇਲੇ ਕਹਿੰਦੇ ਲੁਧਿਆਣਾ ਵੈਸਟ ਦੇ ਵਿੱਚ ਚੰਗਾ ਵੋਟ ਬੈਂਕ ਇਹਨਾਂ ਦੇ ਕੋਲੇ ਨਜ਼ਰ ਆਇਆ ਸੀ। ਪਰ ਅੱਜ ਕੱਲ੍ਹ ਰਾਜਾ ਵੜਿੰਗ ਦੇ ਗਰੁੱਪ ਦੇ ਵਿੱਚ ਨੇ ਤੇ ਰਾਜਾ ਵੜਿੰਗ ਦਾ ਗਰੁੱਪ ਜਿਹੜਾ ਉਹ ਇਸ ਚੋਣ ਪ੍ਰਚਾਰ ਦੇ ਦੌਰਾਨ ਦਿਖਿਆ ਨਹੀਂ। ਔਰ ਸਿਮਰਜੀਤ ਸਿੰਘ ਬੈਂਸ ਸਾਡੇ ਨਾਲ ਮੌਜੂਦ ਨੇ। ਬੈਂਸ ਸਾਹਿਬ, ਪਹਿਲੀ ਪ੍ਰਤੀਕਿਰਿਆ, ਚੋਣ ਕਾਂਗਰਸ ਹਾਰ ਗਈ ਹੈ, ਕਾਂਗਰਸ ਹਾਰੀ ਹੈ ਕਿ ਭਾਰਤ ਭੂਸ਼ਣ ਆਸ਼ੂ ਚੋਣ ਹਾਰੇ ਨੇ, ਆਮ ਆਦਮੀ ਪਾਰਟੀ ਚੋਣ ਜਿੱਤ ਗਈ ਹੈ, ਪਹਿਲਾ ਰਿਐਕਸ਼ਨ?
ਸੋ ਬੜਾ ਚਿੰਤਾ ਦਾ ਵਿਸ਼ਾ ਹੈਗਾ। ਅਸੀਂ ਉਹ ਹਲਕਾ ਹਾਰ ਗਏ ਜਿੱਥੇ 60,000 ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਪੈਂਦੀਆਂ ਸੀਗੀਆਂ। ਮੰਥਨ ਕਰਾਂਗੇ, ਚਿੰਤਨ ਕਰਾਂਗੇ, ਸੋਚ ਵਿਚਾਰ ਕਰਾਂਗੇ ਕਿਹੜੇ ਕਾਰਨ ਰਹੇ ਜਿੰਨੇ ਕਾਰਨਾਂ ਕਰਕੇ ਅਸੀਂ 24-25 ਹਜ਼ਾਰ ਤੇ ਸਿਮਟ ਗਏ। ਦੂਸਰਾ ਨੰਬਰ, ਸਰਕਾਰੀ ਤੰਤਰ ਆਪਣਾ ਤਾਮਾ ਝਾਮਾ ਲੈ ਕੇ ਸਾਰੇ ਸੋਰਸਸ, ਪੈਸਾ ਤਾਂ ਪਾਣੀ ਵਾਂਗੂ ਵਹਾਇਆ ਹੀ ਗਿਆ, ਕੋਈ ਸੋਰਸ ਸਰਕਾਰ ਨੇ ਨਹੀਂ ਛੱਡਿਆ ਜਿਹੜਾ ਵਰਤਿਆ ਨਾ ਹੋਵੇ। ਸਾਰਾ ਮੰਤਰੀ ਮੰਡਲ, ਸਾਰੇ ਐਮਐਲਏ, ਸਾਰੇ ਆਗੂ ਤੇ ਪੂਰੇ ਪੰਜਾਬ ਦੀ ਅਫਸਰਸ਼ਾਹੀ ਲਿਆ ਕੇ ਝੋਕ ਦਿੱਤੀ ਗਈ ਪੱਛਮੀ ਹਲਕੇ ਦੇ ਅੰਦਰ। ਔਰ ਮਾਰਜਨ ਕਿੰਨਾ ਜਿੱਤਦਾ? 10,000। ਇਹ ਕਹਿ ਲਈਏ ਜੇ ਅਸੀਂ 5,500 ਆਸ਼ੂ ਨੂੰ ਵੋਟ ਹੋਰ ਪਵਾ ਜਾਂਦੇ ਤਾਂ ਸਰਕਾਰ ਢਾਹ ਲਈ ਸੀ ਅਸੀਂ।
ਕਿਹਨੇ ਪਵਾਉਣੀ ਸੀ ਫਿਰ, ਪਵਾਈ ਕਿਉਂ ਨਹੀਂ?
ਦੇਖੋ, ਪਵਾਉਣੀ ਤੇ ਪਾਉਣੀ, ਪਾਉਣੀ ਵੋਟਰ ਨੇ ਆ, ਪਵਾਉਣੀ ਜਿਹੜੇ ਪਾਰਟੀ ਦੇ ਲੀਡਰਸ ਹੈਗੇ ਆ।
ਮੈਂ ਕਿਹਾ ਹੁਣ ਕੀ ਸੀ, ਇਹ ਤਾਂ ਚੱਲੀ ਜਾ ਰਿਹਾ ਲਗਾਤਾਰ।
ਜਿੰਨਾ ਕੁ ਮੈਨੂੰ ਮੇਰੀ ਹਾਈ ਕਮਾਂਡ ਨੇ ਆਦੇਸ਼ ਹੁਕਮ ਕੀਤਾ ਤੇ ਮੈਂ ਉਹ ਆਦੇਸ਼ ਤੇ ਹੁਕਮ ਤਾਬਿਆਦਾਰ ਬਣ ਕੇ, ਕਿਉਂਕਿ ਬੈਂਸ ਪਿੱਠ 'ਚ ਛੁਰਾ ਮਾਰਨ ਵਾਲਿਆਂ 'ਚੋਂ ਨਹੀਂ ਹੈਗਾ, ਗਦਾਰੀ ਕਰਨ ਵਾਲਿਆਂ 'ਚੋਂ ਨਹੀਂ ਹੈਗਾ। ਜਿੱਦਾਂ ਦਾ ਬਰਾੜ ਸਾਹਿਬ ਮੈਨੂੰ ਆਦੇਸ਼ ਆ ਗਿਆ, ਜਿੱਦਾਂ ਦਾ ਮੈਨੂੰ ਕਿਹਾ ਗਿਆ, ਤੇ ਮੈਂ ਉਹ ਤਰੀਕੇ ਦੇ ਨਾਲ ਆਪਣਾ ਰੋਲ ਅਦਾ ਕੀਤਾ।
ਅੱਛਾ, ਕਿੱਦਾਂ ਦਾ ਆਦੇਸ਼ ਆਇਆ ਸੀਗਾ ਕਿ ਸਰਜੂਗਾ ਛੱਡੋ ਪਰੇ, ਨਹੀਂ ਜਾਣ ਦੀ ਲੋੜ?
ਯਾਰ ਮੈਨੂੰ ਹਾਈ ਕਮਾਂਡ ਦਾ ਆਦੇਸ਼ ਸਿਰ ਮੱਥੇ ਆ, ਪਰ ਮੈਂ ਹਮੇਸ਼ਾ ਇੱਕ ਗੱਲ ਕਹੀ ਆ ਕਿ ਉਹ ਦੋਸਤ ਜਿਹੜਾ ਸਿਮਰਜੀਤ ਬੈਂਸ ਦੇ ਕਾਂਗਰਸ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਹੋਵੇ ਦਿਲਾਂ ਦਾ ਯਾਰ, ਪੱਕਾ ਆੜੀ।
ਆਸ਼ੂ ਤੁਹਾਡਾ ਪੱਕਾ ਯਾਰ ਸੀ।
ਯੈਸ। ਤੇ ਬੈਂਸ ਦੇ ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ ਪਤਾ ਨਹੀਂ ਕੀ ਸੱਪ ਸੁੰਘ ਜੇ, ਪਤਾ ਨਹੀਂ ਕਿਹੜੀ ਗੱਲ ਦੀ ਖਿੱਚ ਤੇ ਤਿੜ ਚੜ ਗਈ। ਯਾਰ ਅਫਸੋਸ ਹੈ, ਅਸੀਂ ਘਰੇ ਗਏ, ਸਾਡਾ ਬੜਾ ਭਾਈ ਆ ਉਹ ਰਾਜਾ ਵੜਿੰਗ, ਪ੍ਰਦੇਸ਼ ਦਾ ਪ੍ਰਧਾਨ, ਲੁਧਿਆਣੇ ਦਾ ਪਾਰਲੀਮੈਂਟ ਮੈਂਬਰ ਤੇ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਤਲਵਾੜ ਸਾਹਿਬ, ਅਸੀਂ ਸਾਰੇ ਐਮਐਲਏ ਸਾਬਕਾ, ਅਸੀਂ ਆਸ਼ੂ ਜੀ ਦੇ ਘਰ ਗਏ। ਯਾਰ ਫੁੱਟੇ ਮੂੰਹ ਨਾਲ ਇੱਕ ਕਰਟਸੀ ਕਾਲ ਹੀ ਕਰ ਦਿੰਦਾ ਵੀ ਵੀਰੇ ਤੁਸੀਂ ਆਏ ਹੋ ਮੇਰੇ ਕੋਲੇ ਤੇ ਮੋਰਚੇ ਸਾਂਭੋ ਆ ਕੇ। ਖਾਧੀ ਕੜ੍ਹੀ, ਫੇਰ ਨੋਮੀਨੇਸ਼ਨ ਫਾਈਲਿੰਗ ਤੇ ਹੁਕਮ ਆ ਗਿਆ ਸਾਡੀ ਹਾਈ ਕਮਾਂਡ ਦਾ, ਅਸੀਂ ਸਾਰੇ ਗਏ ਆ। ਇਹ ਜਿਹੜਾ ਪੰਜ ਭੌਤਿਕ ਪੁਤਲਾ ਹੈ ਨਾ, ਚਾਹੇ ਤੁਸੀਂ ਆ ਤੇ ਚਾਹੇ ਮੈਂ ਤੇ ਚਾਹੇ ਕੋਈ ਹੋਰ ਆ, ਇਹ ਮਾੜਾ ਮੋਟਾ ਇੱਜ਼ਤ ਮਾਣ ਜ਼ਰੂਰ ਭਾਲਦਾ। ਮੇਰੇ ਨਾਲ ਸਹਿਮਤ ਹੋਵੋਗੇ?
ਤੇ ਇੱਜ਼ਤ ਮਾਣ ਤੁਸੀਂ ਕਹਿੰਦੇ ਹੋ ਨਹੀਂ ਮਿਲਿਆ, ਤੇ ਜੇ ਇੱਜ਼ਤ ਮਾਣ ਮਿਲਦਾ ਤੁਸੀਂ ਜਾਂਦੇ ਤਾਂ ਤਸਵੀਰ ਹੋਰ ਹੁੰਦੀ।
ਤੇ ਮੇਰੀ ਗੱਲ ਸੁਣੋ, ਜੇ ਤੁਹਾਡਾ ਇਹ ਮੈਨੇਜਮੈਂਟ ਕੋਈ ਡਿਊਟੀ ਲਾਊਗੀ ਤਾਂ ਹੀ ਜਾਓਗੇ ਤੁਸੀਂ, ਜਾਓਗੇ ਤਾਂ ਤਾਂ ਹੀ ਨਾ, ਜੇ ਡਿਊਟੀ ਲੱਗੂਗੀ, ਤੁਹਾਨੂੰ ਕੋਈ ਟਾਸਕ ਦਿੱਤਾ ਜਾਊਗਾ ਵੀ ਆਹ ਟਾਸਕ ਅਚੀਵ ਕਰਨਾ, ਮੈਨੂੰ ਪਤਾ ਬਰਾੜ ਦੇ ਅੰਦਰ ਟੈਲੈਂਟ ਆ ਤੇ ਫਿਰ ਪਰਫਾਰਮ ਕਰਕੇ ਆਊਗਾ ਛੋਟਾ ਵੀਰ ਉਹ ਟੈਲੈਂਟ ਨੂੰ।
ਫਿਰ ਕੀ ਗੱਲ, ਉਹਨਾਂ ਨੂੰ ਤੁਹਾਡੇ ਤੋਂ ਉਮੀਦ ਨਹੀਂ ਲੱਗੀ ਜਾਂ ਉਹਨਾਂ ਨੂੰ ਇਹ ਲੱਗਾ ਕਿ ਲੋੜ ਹੀ ਨਹੀਂ ਇਹਨਾਂ ਦੀ?
ਮੈਨੂੰ ਇਸ ਗੱਲ ਯਾਰ ਜਿਹੜੇ ਲੋਕ ਮੈਂ ਸਮਝਦਾ ਕਿ ਵੱਡੀ ਰੇਸ ਦਾ ਹਿੱਸਾ, ਵੱਡੀ ਕੁਰਸੀ ਦੇ ਮਗਰ ਪਏ ਹੋਏ ਪਾਟੋ ਧਾੜ ਦੇ ਵਿੱਚ, ਪਰ ਚੋਣ ਲੜਨ ਵਾਲੇ ਦੋਸਤ ਨੂੰ ਆਪਣੀ ਬੁੱਧੀ ਅਨੁਸਾਰ ਫੈਸਲਾ ਲੈਣਾ ਚਾਹੀਦਾ ਸੀ। ਹੰਕਾਰ ਦਾ ਤੇ ਬੁੱਧੀ ਦਾ ਬੜਾ ਬੈਰ ਆ। ਜਦੋਂ ਹੰਕਾਰ ਹਾਵੀ ਹੁੰਦਾ ਤੇ ਬੁੱਧੀ, ਬਜ਼ੁਰਗ ਕਹਿੰਦੇ, ਲੌਕ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਦੁੱਖ ਪ੍ਰਗਟ ਕਰਦਾ।
ਸਿੱਧੇ ਤੌਰ ਤੇ ਤੁਹਾਡਾ ਭਾਵ ਇਹ ਕਿ ਭਾਰਤ ਭੂਸ਼ਣ ਆਸ਼ੂ ਹੰਕਾਰ ਕਰਕੇ ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਬੁੱਧੀ ਮਜ਼ਬੂਤ ਹੈ, ਇਹੀ ਕਹਿਣਾ ਚਾਹੁੰਦੇ ਹੋ ਭਾਵ?
ਉਹ ਯਾਰ ਰਾਹ ਪਏ ਡੱਕੇ ਦੀ ਵੀ ਜ਼ਰੂਰਤ ਪੈ ਜਾਂਦੀ ਆ, ਰਾਹ ਪਏ ਡੱਕੇ ਦੀ ਵੀ ਜ਼ਰੂਰਤ ਪੈ ਜਾਂਦੀ ਆ। ਅਸੀਂ ਤਾਂ ਉਹ ਆ ਜਿਨ੍ਹਾਂ ਨੇ 20 ਸਾਲ ਵਿਖੜੇ ਪੈਂਡਿਆਂ ਦੇ ਉੱਤੇ ਰਾਜਨੀਤੀ ਕੀਤੀ ਆ, ਸਰਕਾਰਾਂ ਦੇ ਨਾਲ ਮੱਥਾ ਲਾ ਕੇ ਰਾਜਨੀਤੀ ਕੀਤੀ ਹੈ। ਇੱਕ ਇੰਡੀਪੈਂਡੈਂਟ ਨੂੰ 2019 ਚ ਚੋਣ ਲੜੇ ਬੈਂਸ ਤੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਨੂੰ 3,09,000 ਵੋਟਾਂ ਪੈ ਜਾਣ ਤੇ ਪੱਛਮੀ ਦੇ ਵਿੱਚੋਂ 28,000 ਦੇ ਕਰੀਬ ਵੋਟ ਪੈ ਜਾਵੇ, ਤੇ ਉਹ ਉਦੋਂ ਤਾਂ ਬੈਂਸ ਕਿਸੇ ਪਾਰਟੀ ਦਾ ਨਹੀਂ ਸੀ, ਉਦੋਂ ਤਾਂ ਬੈਂਸ ਤੇ
ਲੁਧਿਆਣਾ ਵੈਸਟ ਚੋਂ ਕਿੰਨੀਆਂ ਪਈਆਂ ਸੀ ਤੁਹਾਨੂੰ? ਤੇ 5-4 ਹਜ਼ਾਰ ਦੇ ਜੇ ਪਵਾ ਦਿੰਦੇ ਤਾਂ ਬੇੜਾ ਪਾਰ ਹੋ ਜਾਣਾ ਸੀ, ਫਿਰ ਵੀ ਤੁਹਾਡੇ ਯਾਰ ਸੀ।
ਯਾਰ ਅਸੀਂ ਦਿਆਨਤਦਾਰੀ ਨਾਲ, ਬਰਾੜ ਸਾਹਿਬ, ਇਹ ਗੱਲ ਮੈਂ ਔਨ ਰਿਕਾਰਡ ਦਿਆਨਤਦਾਰੀ ਨਾਲ ਕਹਿੰਦਾ ਵੀ ਅਸੀਂ ਗੱਦਾਰ ਨਹੀਂ ਹੈਗੇ, ਅਸੀਂ ਪਿੱਠ 'ਤੇ ਛੁਰਾ ਖੋਭਣ ਵਾਲੇ ਨਹੀਂ ਹੈਗੇ, ਪਰ ਜਿਹੜਾ ਪੈਰ ਜੋੜ ਕੇ ਜ਼ੋਰ ਲਾਉਣ ਵਾਲਾ ਸਵਾਲ ਸੀ ਉਹ ਇਸ ਇਲੈਕਸ਼ਨ ਦੇ ਵਿੱਚ ਮਿਸ ਹੋ ਗਿਆ।
ਪੈਰ ਜੋੜ ਕੇ ਜ਼ੋਰ ਲਾਉਣ ਵਾਲਾ ਜਿਹੜਾ ਕੰਮ ਸੀਗਾ, ਉਹ ਤੋਂ ਅਸੀਂ ਬਿਹਾਈਂਡ ਦਾ ਕਰਟਨ ਜੋ ਸਾਨੂੰ ਬਣਦਾ ਸੀਗਾ ਐਜ਼ ਏ ਜੇ ਕੈਂਡੀਡੇਟ ਨੇ ਸਾਨੂੰ ਪੁੱਛਿਆ ਤੱਕ ਨਹੀਂ, ਕਿਹਾ ਤੱਕ ਨਹੀਂ। ਉਹ ਤਾਂ ਐ ਸੀ ਜਿਵੇਂ ਅਸੀਂ ਕੋਈ ਛੂਤ ਦੇ ਮਰੀਜ਼ ਹੁੰਨੇ ਆ ਵੀ ਅਸੀਂ ਉਹਦੇ ਕੋਲ ਚੱਲ ਜਾਵਾਂਗੇ ਤਾਂ ਉਹਨੂੰ ਨਾ ਕਿਤੇ ਬਿਮਾਰੀ ਲੱਗ ਜਾਵੇ ਛੂਤ ਦੀ। ਸੋ ਪਤਾ ਨਹੀਂ ਕਿਹੜੇ ਹੰਕਾਰ ਦੇ ਵਿੱਚ ਬੜੇ ਭਾਈ ਨੇ ਫੈਸਲੇ ਲਏ। ਅੱਜ ਦੁੱਖ ਆ, ਅਫਸੋਸ ਹੈ ਇਸ ਗੱਲ ਦਾ। ਰਾਹੁਲ ਗਾਂਧੀ ਸਾਹਿਬ ਦਾ ਇੱਕ ਸਟੇਟਮੈਂਟ ਸੀਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਬਰਾਤੀ ਘੋੜੇ ਆ ਨਾ ਤੇ ਲੰਗੜੇ ਘੋੜੇ ਆ, ਕਹਿੰਦੇ ਜਿੰਨੀ ਦੇਰ ਤੱਕ ਇਹ ਬਾਹਰ ਨਹੀਂ ਕੱਢਦੇ ਕਾਂਗਰਸ ਦੀ ਗੱਲ ਨਹੀਂ ਬਣਦੀ। ਸੋ ਅੱਜ ਮੈਂ ਪਾਰਟੀ ਹਾਈ ਕਮਾਂਡ ਨੂੰ ਜਾਤੀ ਤੌਰ ਤੇ ਵੀ ਮਿਲ ਕੇ ਅਪੀਲ ਕਰੂੰਗਾ ਕਿ ਜਿਹੜੇ ਬਰਾਤੀ ਕਿਸਮ ਦੇ ਤੇ ਲੰਗੜੇ ਘੋੜੇ ਹੈਗੇ ਆ ਨਾ, ਉਹ ਮਾਨਯੋਗ ਰਾਹੁਲ ਗਾਂਧੀ ਜੀ ਦਾ ਦਿੱਤਾ ਹੋਇਆ ਬਿਆਨ ਇਨ ਵਿਨ ਪੰਜਾਬ ਦੇ ਵਿੱਚ ਲਾਗੂ ਹੋਣਾ ਚਾਹੀਦਾ। 2027 'ਚ ਅਸੀਂ ਸਰਕਾਰ ਬਣਾਉਣੀ ਆ।
ਇਹ ਬਰਾਤੀ ਤੇ ਲੰਗੜੇ ਵਾਲਾ ਸਿੱਧਾ ਕੋਈ ਇੱਕ ਦਾ ਨਾਮ ਮੈਂ ਤੁਹਾਡੇ ਮੂੰਹ ਸੁਣਨਾ ਚਾਹੂੰਗਾ, ਕੀ ਭਾਵ ਕੀ ਭਾਵ ਸਮਝਾ ਦਿਓ, ਕਈ ਵਾਰੀ ਸਾਨੂੰ ਗੱਲ ਘੱਟ ਸਮਝ ਆਉਂਦੀ ਹੈ।
ਤੇ ਜਿਹੜਾ ਬੰਦਾ ਕੰਮ ਨਾ ਕਰਦਾ ਹੋਵੇ, ਜਿਹੜਾ ਬੰਦਾ ਦੇਖਣ ਨੂੰ ਪੰਜ ਕਲਿਆਣਾ ਹੋਵੇ ਪਰ ਕੰਮ ਨਾ ਕਰੇ, ਜਿਵੇਂ ਬਰਾਤ ਦੇ ਅੰਦਰ ਘੋੜਾ ਨਹੀਂ ਸਜਾ ਕੇ ਲੈ ਕੇ ਆਉਂਦੇ, ਉਹਨੂੰ ਕਿਤੇ ਰੇਸ ਦੇ ਮੈਦਾਨ 'ਚ ਛੱਡ ਦਿਓ ਤਾਂ ਉਹ ਚਾਰ ਕਦਮ ਨਹੀਂ ਤੁਰਦਾ ਤੇ ਏਡੀ ਗਿੱਠ ਜੀਭ ਕੱਢ ਕੇ ਜਦੇ ਗਰਦਨ ਥੱਲੇ ਨੂੰ ਸੁੱਟ ਲੈਂਦਾ। ਬਰਾਤੀ ਘੋੜੇ ਦਾ ਮਤਲਬ ਇਹ ਆ, ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਵਿੱਚ ਸਿਰਫ ਤੇ ਸਿਰਫ ਨਾਮ ਦਾ ਆਗੂ ਹੋਵੇ, ਜ਼ਮੀਨੀ ਹਕੀਕਤ ਦੇ ਵਿੱਚ ਕੁਝ ਨਾ ਹੋਵੇ, ਤੇ ਅੱਜ ਉਹਨਾਂ ਨੂੰ ਬਾਏ ਬਾਏ ਕਹਿਣ ਦੀ ਜ਼ਰੂਰਤ ਹੈ। ਜਿਹੜੇ ਜ਼ਮੀਨੀ ਹਕੀਕਤ ਦੇ ਉੱਤੇ ਲੋਕਾਂ ਦੇ ਕੰਮ ਆਉਣ ਵਾਲੇ ਆ।
ਉਹਨਾਂ ਨੂੰ ਹੋ ਸਕਦਾ ਆਸ਼ੂ ਹੋਰਾਂ ਨੂੰ ਲੱਗਿਆ ਹੋਵੇ ਕਿ ਬੈਂਸ ਦੀ ਲੋੜ ਨਹੀਂ, ਕਵਲਜੀਤ ਕੜਵਲ ਹੋਰਾਂ ਨੂੰ ਉਹਨਾਂ ਨੇ ਪਾਰਟੀ ਸ਼ਾਮਲ ਕਰਾ ਲਿਆ, ਹੋ ਸਕਦਾ ਉਹਨਾਂ ਨੂੰ ਲੱਗਿਆ ਹੋਵੇ ਕਿ ਤੁਹਾਡੀ ਕੀ ਲੋੜ ਆ, ਵੋਟ ਉਹਨਾਂ ਨੇ ਭੁਗਤਾ ਦੇਣੀ ਹੈ।
ਤੇ ਮੈਂ ਯਾਰ ਕਦੋਂ ਕਿਸੇ ਨੂੰ ਕਿਹਾ ਵੀ ਕਿਸੇ ਨੂੰ ਕਿਉਂ ਸ਼ਾਮਲ ਕਰਾ ਲਿਆ? ਮੈਂ ਜੇ ਬਿਆਨ ਦਿੱਤਾ ਤੇ ਮੈਂ ਸਿਰਫ ਤੇ ਸਿਰਫ ਪ੍ਰੋਟੋਕੋਲ ਦੇ ਉੱਤੇ ਬਿਆਨ ਦਿੱਤਾ। ਮੇਰੇ ਨਾਲ ਤੁਸੀਂ ਵੀ ਇਸ ਗੱਲੋਂ ਸਹਿਮਤ ਹੋਵੋਗੇ, ਜਿਹੜੇ ਪਰਿਵਾਰ ਦੇ ਅੰਦਰ ਪ੍ਰੋਟੋਕੋਲ ਤੇ ਅਨੁਸ਼ਾਸਨ ਨਹੀਂ ਹੈਗਾ ਨਾ, ਉਹ ਪਰਿਵਾਰ ਕਦੇ ਤਰੱਕੀ ਨਹੀਂ ਕਰ ਸਕਦਾ। ਤੇ ਜਿੱਥੇ ਪ੍ਰੋਟੋਕੋਲ ਹੈ, ਜਿੱਥੇ ਅਨੁਸ਼ਾਸਨ ਹੈ, ਉਹ ਤਰੱਕੀ ਦੀਆਂ ਮੰਜ਼ਲਾਂ ਸਰ ਕਰ ਜਾਂਦੇ ਆ।
ਉਹ ਲੰਗੜੇ ਘੋੜੇ ਵਾਲੀ ਗੱਲ ਵਿੱਚ ਰਹਿ ਗਈ, ਉਹ ਵੀ ਕਲੀਅਰ ਕਰ ਦਿਓ ਜੀ।
ਮੇਰੇ ਤੇ ਮੈਂ ਤਾਂ ਹੁਣ ਵਿਆਖਿਆ ਕਰ ਦਿੱਤੀ, ਹੁਣ ਇਦੂੰ ਵੱਡੀ ਕਲੀਅਰ ਕੀ ਕਰਾਂ ਵੀ ਜਿਹੜਾ ਕੰਮ ਨਾ ਕਰੇ ਭਾਈ ਉਹਨੂੰ ਬਾਹਰ ਦਾ ਰਸਤਾ ਦਿਖਾਓ। ਜਿਹੜਾ ਪਾਰਟੀ ਦੇ ਅੰਦਰ ਸਿਰਫ ਤੇ ਸਿਰਫ ਫੋਕੀ ਚੌਧਰ ਕਰਨ ਵਾਸਤੇ ਆਇਆ ਨਾ, ਉਹਦੀ ਫੋਕੀ ਚੌਧਰ ਚੱਲਣ ਨਾ ਦਿਓ। ਕੰਮ ਵਾਲੇ ਲੋਕਾਂ ਨੂੰ ਸਟ੍ਰੀਮਲਾਈਨ, ਕੰਮ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਓ। ਅਸੀਂ 2027 ਦੇ ਵਿੱਚ ਸਰਕਾਰ ਬਣਾਉਣੀ ਆ। ਸਾਡੇ ਪ੍ਰਦੇਸ਼ ਦੇ ਪ੍ਰਧਾਨ ਨੇ ਲੋਕ ਸਭਾ ਦੀ ਚੋਣ ਲੜੀ, ਉਹਦੀ ਅਗਵਾਈ ਦੇ ਅੰਦਰ ਕਾਂਗਰਸ ਪਾਰਟੀ ਨੇ ਕਿੰਨੀਆਂ ਸੀਟਾਂ ਜਿੱਤੀਆਂ?
ਅੱਛਾ, ਇੱਥੇ ਫਿਰ ਚੋਣ ਤੁਸੀਂ ਲੜਨੀ ਕਿ ਕੜਵਲ ਹੋਰਾਂ ਨੇ ਲੜਨੀ ਹੈ?
ਇਹ ਜੋ ਪਾਰਟੀ ਤੈਅ ਕਰ ਦੂਗੀ। ਜੇ ਲੱਗੂਗਾ ਪਾਰਟੀ ਨੂੰ ਵੀ ਬੈਂਸ ਕੱਲਾ ਆਤਮਨਗਰ 'ਚ ਨਹੀਂ, ਬੈਂਸ ਆਲੇ ਦੁਆਲੇ ਦੇ ਵੀ ਕੋਈ 10-20 ਹਲਕੇ ਜਿਤਾਉਣ ਦੀ ਹੈਸੀਅਤ ਰੱਖਦਾ ਤੇ ਪਾਰਟੀ ਫਿਰ ਮੈਨੂੰ ਡਿਊਟੀ ਲਾ ਦੂਗੀ। ਜੇ ਪਾਰਟੀ ਨੂੰ ਲੱਗੂਗਾ ਵੀ ਨਹੀਂ ਤਾਂ ਕਿਸੇ ਹੋਰ ਦੀ ਡਿਊਟੀ ਲਾ ਦੇਵੇ। ਟਿਕਟ ਦੇ ਨਾਲ ਬੱਝਿਆ ਸਿਮਰਜੀਤ ਬੈਂਸ ਨਹੀਂ, ਲੋਕਾਂ ਦਾ ਲੀਡਰ ਹੈ। ਪੰਜਾਬ ਦੇ ਵਿੱਚ ਪੋਟਿਆਂ ਤੇ ਗਿਣਤੀ ਕੀਤੇ ਜਾ ਸਕਦੇ ਆ। ਬਰਾੜ ਸਾਹਿਬ, ਕਿਸੇ ਦਾ ਦਾਦਾ ਮੁੱਖ ਮੰਤਰੀ ਸੀਗਾ, ਕਿਸੇ ਦਾ ਬਾਪੂ ਮੰਤਰੀ ਸੀਗਾ ਤੋ ਇਸ ਕਰਕੇ ਐਮਐਲਏ ਬਣਿਆ, ਇਸ ਕਰਕੇ ਐਮਪੀ ਬਣਿਆ। ਕੋਈ student politics of party, political party the student ਰਾਜਨੀਤੀ ਦੇ ਵਿੱਚ ਉੱਭਰ ਕੇ ਸਾਹਮਣੇ ਆ। ਸਿਮਰਜੀਤ ਬੈਂਸ ਆ ਜਿਹੜਾ ਲੋਕਾਂ ਦਾ ਉਤਪਾਦਨ ਆ, ਪ੍ਰੋਡਕਸ਼ਨ ਆਫ ਪੀਪਲ ਆ।
ਅੱਛਾ, ਨਹੀਂ ਲੱਗਦਾ ਕਿ ਬੈਂਸ ਜਦੋਂ ਇੰਡੀਪੈਂਡੈਂਟ ਸੀ ਜਾਂ ਫਿਰ ਆਪਦੀ ਪਾਰਟੀ ਸੀ ਉਦੋਂ ਬੈਂਸ ਦੀ ਥੋੜੀ ਜ਼ਿਆਦਾ ਝੰਡੀ ਸੀ?
ਝੰਡੀ ਜਦੋਂ ਬੰਦਾ ਜਿੱਤਿਆ ਹੋਵੇ ਤੇ ਝੰਡੀ ਹੁੰਦੀ ਆ, ਜਦੋਂ ਹਰ ਜਵੇ ਨਾ, ਤੇ ਜਦੋਂ ਹਰ ਜਵੇ ਫਿਰ ਲੋ ਪ੍ਰੋਫਾਈਲ ਹੋਣਾ ਚਾਹੀਦਾ।
ਨਹੀਂ, ਹਾਰਿਆਂ ਦੀ ਵੀ ਝੰਡੀ ਰਹੀ ਹੈ, ਹਾਰੇ ਵੀ ਦਬਕੇ ਮਾਰਦੇ ਰਹੇ ਤੁਸੀਂ।
ਲੋਕਤੰਤਰ ਦੇ ਅੰਦਰ ਵੋਟ ਦਾ ਮਹੱਤਵ ਹੈ, ਵੋਟਰ ਨੇ ਕਿਹਨੂੰ ਜਿਤਾਇਆ। ਜੇ ਮੈਂ ਉਸੇ ਹਾਈ ਪ੍ਰੋਫਾਈਲ ਦੇ ਵਿੱਚ ਲੋਕਾਂ ਦੇ ਵਿੱਚ ਵਿਚਰੂੰਗਾ ਤੇ ਭਾਈ ਜਿਹੜੇ ਜਿਤਾਏ ਆ ਉਹਨਾਂ ਦਾ ਕੰਪੈਰੀਜ਼ਨ ਕਿੱਦਾਂ ਹੋਊਗਾ, ਤੁਲਨਾ ਕਿਵੇਂ ਹੋਊਗੀ?
ਅੱਛਾ, ਇੱਥੇ ਤੁਹਾਡੀ ਕਾਂਗਰਸ ਹਾਰੀ ਜਾਂ ਭਾਰਤ ਭੂਸ਼ਣ ਆਸ਼ੂ ਹਾਰੇ? ਪਹਿਲਾਂ ਵੀ ਦੂਜਾ, ਜਾਂ sanjeev arora ਜਿੱਤੇ ਜਾਂ ਸੱਤਾ ਧਿਰ ਜਿੱਤੀ।
ਕਾਂਗਰਸ ਪਾਰਟੀ ਹਰੀ ਆ, ਮੈਂ ਐਡਮਿਟ ਕਰਦਾ। ਲੋਕਤੰਤਰ ਦੇ ਅੰਦਰ ਵੋਟਰ ਦਾ ਦਿੱਤਾ ਹੋਇਆ ਫਤਵਾ ਸਿਰ ਨੀਵਾਂ ਕਰਕੇ ਕਬੂਲ ਕਰਦਾ। ਔਰ ਆਮ ਆਦਮੀ ਪਾਰਟੀ ਨਹੀਂ ਜਿੱਤੀ, sanjeev arora ਜਿੱਤਿਆ। sanjeev arora ਦੀ ਸ਼ਰਾਫਤ ਜਿੱਤ ਗਈ। ਘੁੱਗੂ ਜਿਹਾ ਬਾਊ ਆ, ਕਿਸੇ ਨੂੰ ਵੱਧ ਘੱਟ ਨਹੀਂ ਬੋਲਦਾ। ਲੋਕਾਂ ਨੇ ਉਹਦੀ ਇਸ ਘੁੱਗੂ ਪੁਣੇ ਨੂੰ ਪਸੰਦ ਕਰ ਲਿਆ ਵੀ ਯਾਰ ਇਹਨੂੰ ਪਾ ਦਿਓ ਵੋਟਾਂ ਇੱਕ ਵਾਰੀ। ਮੈਂ ਕਿਸੇ
ਆਮ ਆਦਮੀ ਪਾਰਟੀ ਜਿੱਤ ਤੇ ਸੀਐਮ ਭਗਵੰਤ ਮਾਨ ਦਾ ਜੋ ਇਹ ਬਿਆਨ ਆਇਆ, ਦੂਜਾ ਟਵੀਟ ਆਇਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੂਬੇ ਦੇ ਲੋਕ ਸਾਡੀ ਸਰਕਾਰ, ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਪੂਰੀ ਲੀਡਰਸ਼ਿਪ ਨੂੰ, ਵਲੰਟੀਅਰਸ ਨੂੰ, ਵਰਕਰਾਂ ਨੂੰ ਵਧਾਈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬਹੁਤ ਖੁਸ਼ ਨੇ, ਇਸ ਕਰਕੇ ਉਹਨਾਂ ਨੇ ਕੰਮਾਂ ਤੇ ਹੀ ਮੋਹਰ ਲਗਾਈ ਹੈ। ਤਾਂ ਆਮ ਆਦਮੀ ਪਾਰਟੀ ਬਿਲਕੁਲ ਬਾਗੋ ਬਾਗ ਨਜ਼ਰ ਆ ਰਹੀ ਹੈ ਇਹਨਾਂ ਨਤੀਜਿਆਂ ਨੂੰ ਲੈ ਕੇ, ਕਿਉਂਕਿ ਜਿੱਥੇ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਤੇ ਗੁਜਰਾਤ ਤੋਂ ਵੀ ਆਮ ਆਦਮੀ ਪਾਰਟੀ ਦੇ ਲਈ ਇਹ ਚੰਗੀ ਖਬਰ ਹੈ। ਜੋ ਲਿਖਿਆ ਗਿਆ ਕਿ ਵਿਧਾਨ ਸਭਾ ਹਲਕਾ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਵੱਡੀ ਲੀਡ ਦੇ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਹਨ। ਅਸੀਂ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਦੇ ਲਈ ਦਿਨ ਰਾਤ ਬਿਨਾਂ ਭੇਦਭਾਵ ਤੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ ਤੇ ਨਾਲ ਹੀ ਪੂਰੀ ਲੀਡਰਸ਼ਿਪ ਨੂੰ, ਆਗੂਆਂ ਨੂੰ, ਵਰਕਰਾਂ ਨੂੰ ਇਸ ਜਿੱਤ ਦੀ ਵਧਾਈ ਵੀ ਦਿੱਤੀ ਗਈ ਹੈ।
ਤੇ ਆਮ ਆਦਮੀ ਪਾਰਟੀ ਦੀ ਜਿੱਤ ਤੇ ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਜੋ ਵੀ ਕੰਮਕਾਜ ਕੀਤੇ ਗਏ ਨੇ, 3.5 ਸਾਲ ਦੀ ਕਾਰਗੁਜ਼ਾਰੀ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿੰਨੇ ਵੀ ਕੰਮ ਕੀਤੇ ਜਾ ਰਹੇ ਨੇ ਉਹਨਾਂ ਤੋਂ ਜੋ ਪੰਜਾਬ ਦੀ ਜਨਤਾ ਹੈ ਬੇਹੱਦ ਹੀ ਖੁਸ਼ ਹੈ। ਤਾਂ ਹੀ ਕਰਕੇ ਲੁਧਿਆਣਾ ਜ਼ਿਮਨੀ ਚੋਣ ਦਾ ਜੋ ਨਤੀਜਾ ਆਇਆ ਹੈ ਤੇ ਉਸ ਦੇ ਲਈ ਫਤਵਾ ਜੋ ਹੈ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਜੋ ਹੈ ਉਹ ਜਾਰੀ ਕੀਤਾ। ਤੇ ਕਿਸ ਤਰੀਕੇ ਨਾਲ ਮੁੜ ਤੋਂ ਇੱਕ ਪੋਸਟ ਪਾਈ ਗਈ ਹੈ, 3.5 ਸਾਲਾਂ ਦੇ ਕੰਮਾਂ ਦਾ ਜ਼ਿਕਰ ਕੀਤਾ ਗਿਆ। ਪਰਮਿੰਦਰ, ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਸੀਐਮ ਭਗਵੰਤ ਮਾਨ ਸਾਨੂੰ ਨਜ਼ਰ ਆਏ ਸੀ। ਆਪ ਹੀ ਉਹਨਾਂ ਨੇ ਕਿਤੇ ਨਾ ਕਿਤੇ ਮੋਰਚਾ ਸੀ ਕਹਿ ਸਕਦੇ ਕਿ ਸਾਂਭਿਆ ਹੋਇਆ ਸੀ। ਰੋਡ ਸ਼ੋਅ ਕੀਤੇ ਗਏ, ਚੋਣ ਜਲਸੇ ਕੀਤੇ ਗਏ, sanjeev arora ਵੀ ਉਹਨਾਂ ਦੇ ਨਾਲ ਨਾਲ ਹੀ ਨਜ਼ਰ ਆਏ। ਦੂਸਰੇ ਪਾਸੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੂਸਰੇ ਪਾਸੇ, ਤੇ ਹੋਰ ਵੀ ਕਈ ਜੋ ਵੱਡੇ ਚਿਹਰੇ ਸੀ ਇਸ ਚੋਣ ਪ੍ਰਚਾਰ 'ਚ ਨਜ਼ਰ ਆਏ।
ਬਿਲਕੁਲ ਸਮਝੋ, ਜੇਕਰ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਹੋਈਆਂ ਜ਼ਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਮਨੀ ਚੋਣਾਂ ਦੇ ਵਿੱਚ ਹੁਣ ਤੱਕ ਦੇ ਰਿਕਾਰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਉੱਥੇ ਮਹਿੰਦਰ ਭਗਤ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਉਹ ਵੀ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ। ਪਿਛਲੇ ਸਮੇਂ ਦੇ ਦੌਰਾਨ ਜੋ 4 ਬਾਈ ਇਲੈਕਸ਼ਨ ਹੋਈਆਂ, ਉਸ ਦੇ ਵਿੱਚੋਂ 3 ਸੀਟਾਂ ਤੇ ਜਿੱਤ ਦਰਜ ਕੀਤੀ ਗਈ। ਹਾਲਾਂਕਿ ਜਦੋਂ ਸਰਕਾਰ ਬਣਦੀ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਸੰਗਰੂਰ ਦੀ ਜਿਹੜੀ ਕਿ ਬਾਈ ਇਲੈਕਸ਼ਨ ਦਾ ਲੋਕ ਸਭਾ ਹਲਕੇ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਜ਼ਰੂਰ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਕੁੱਲ ਸਾਰੀਆਂ ਜ਼ਿਮਨੀ ਚੋਣਾਂ ਦੇ ਵਿੱਚ 2 ਚੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਬਾਕੀ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਤੇ ਜੇ ਲੁਧਿਆਣਾ ਵੈਸਟ ਹਲਕੇ ਦੀ ਗੱਲ ਕਰੀਏ, ਇਸ ਜ਼ਿਮਨੀ ਚੋਣ ਨੂੰ ਜਿੱਥੇ ਕਿ ਸੈਮੀਫਾਈਨਲ ਦੇ ਟ੍ਰੇਲਰ ਦੇ ਤੌਰ ਤੇ ਵੇਖਿਆ ਜਾ ਰਿਹਾ ਸੀਗਾ, ਤੇ ਇਸੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਕਾਫੀ ਪੱਬਾਂ ਭਾਰ ਹੈ, ਆਸਵੰਦ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ 3 ਸਾਲ ਦਾ ਜੋ ਕਾਰਜਕਾਲ ਸੀ, 3 ਸਾਲ ਦੇ ਸਰਕਾਰ ਨੇ ਜੋ ਕੰਮ ਕੀਤੇ ਨੇ, ਉਹਨਾਂ ਕੰਮਾਂ ਤੇ ਜਨਤਾ ਨੇ ਮੋਹਰ ਲਗਾਈ ਹੈ। ਮੁੱਖ ਮੰਤਰੀ ਮਾਨ ਨੇ ਵੀ ਕਿਹਾ ਕਿ 3 ਸਾਲ ਦੇ ਕੰਮਾਂ ਤੋਂ ਲੋਕ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨਤੀਜਿਆਂ ਦਾ ਇਹ ਮਤਲਬ ਜੋ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕੱਢਿਆ ਜਾ ਰਿਹਾ ਹੈ।
ਤੇ ਕਿਸ ਤਰੀਕੇ ਨਾਲ ਸ਼ਾਨਦਾਰ ਜਿੱਤ ਜੋ ਹੈ ਦਰਜ ਕੀਤੀ ਗਈ ਹੈ। ਪਰਮਿੰਦਰ ਜੀ, ਅਸੀਂ ਅਕਤੂਬਰ ਦੇ ਟਾਈਮ ਤੇ ਜੋ ਜ਼ਿਮਨੀ ਚੋਣਾਂ ਹੋਈਆਂ ਸੀ ਉਸ ਦਾ ਜ਼ਿਕਰ ਕਰੀਏ ਤੇ ਕਿਸ ਤਰੀਕੇ ਨਾਲ ਅੱਜ ਜੋ ਟਫ ਫਾਈਟ ਸੀ, ਇੰਨੀ ਟਫ ਸਾਨੂੰ ਵੇਖਣ ਨੂੰ ਨਹੀਂ ਮਿਲੀ ਸੀ, ਪਰ ਅੱਜ ਜੋ ਜ਼ਿਮਨੀ ਚੋਣ ਹੋਈ ਹੈ, ਆ ਜੋ ਸੀਟ ਸੀ, ਆ ਵਕਾਰ ਦਾ ਸਵਾਲ ਹਰ ਸਿਆਸੀ ਪਾਰਟੀ ਦੇ ਲਈ ਬਣੀ ਹੋਈ ਸੀ ਤੇ ਕਿਸ ਤਰੀਕੇ ਨਾਲ ਅਸੀਂ ਵੇਖਿਆ ਸੀ ਕਿ ਜ਼ੋਰਾਂ ਸ਼ੋਰ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ, ਪੂਰੀ ਵਾਹ ਲਗਾਈ ਗਈ, ਕੇਂਦਰ ਦੇ ਮੰਤਰੀ ਸਾਨੂੰ ਵੱਡੇ ਪੱਧਰ ਤੇ ਇੱਥੇ ਦੇਖਣ ਨੂੰ ਮਿਲੇ।
ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਅਰੋੜਾ ਸਾਹਿਬ, ਮਾੜਾ ਅਗਾਂਹ ਵਾਲੇ ਪਾਸੇ ਨੂੰ ਆ ਜਾਓ। ਸੰਜੀਵ ਜੀ, ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਤੁਹਾਨੂੰ ਅੱਗੇ ਕੀਤਾ, ਕਿਵੇਂ ਦੇਖਦੇ ਹੋ? ਉਮੀਦ ਸੀ? ਕੀ ਲੱਗਦਾ ਕਿਹੜੀ ਚੀਜ਼ ਤੁਹਾਡੇ ਹੱਕ ਦੇ ਵਿੱਚ ਭੁਗਤਦੀ ਨਹੀਂ ਹੈ?
ਦੇਖੋ, ਡਿਵੈਲਪਮੈਂਟ, ਡਿਵੈਲਪਮੈਂਟ, ਡਿਵੈਲਪਮੈਂਟ ਔਰ ਇੱਜ਼ਤ ਔਰ ਮਾਨ ਲੋਕਾਂ ਨੂੰ ਮਿਲੇਗਾ, ਲੋਕਾਂ ਦੇ ਕੰਮ ਆਉਣਗੇ।
ਅੱਛਾ, ਕੀ ਲੱਗਦਾ ਹੈ, ਕਿਉਂਕਿ ਮੁਕਾਬਲਾ ਬੜਾ ਸਖਤ ਸੀ, ਇੱਕ ਪਾਸੇ ਸਾਬਕਾ ਮੰਤਰੀ ਸੀ, ਦੂਜੇ ਪਾਸੇ ਕੇਂਦਰ ਸਰਕਾਰ ਦਾ ਨੁਮਾਇੰਦਾ ਸੀ ਔਰ ਅਕਾਲੀ ਦਲ ਬੇਸ਼ੱਕ ਪਿੱਛੇ ਸੀ।
ਇਹ ਲੋਕਾਂ ਦੀ ਜਿੱਤ ਹੈ, ਲੁਧਿਆਣੇ ਸ਼ਹਿਰੀਆਂ ਦੀ ਜਿੱਤ ਹੈ, ਲੁਧਿਆਣੇ ਦੀ ਜਿੱਤ ਹੈ, ਸਾਡੀ ਪਾਰਟੀ ਦੀ ਜਿੱਤ ਹੈ।
ये जो
ਥੋੜਾ ਥੱਲੇ ਕਰ ਲਓ ਯਾਰ।
मैं शुक्रगुजार हूँ अपने नेशनल कन्वीनर केजरीवाल साहब का,
ਮੁੱਖ ਮੰਤਰੀ ਜੀ, ਮੁੱਖ ਮੰਤਰੀ।
ਆਮ ਆਦਮੀ ਪਾਰਟੀ ਜਿੱਤ ਤੇ ਸੀਐਮ ਭਗਵੰਤ ਮਾਨ ਦਾ ਜੋ ਇਹ ਬਿਆਨ ਆਇਆ, ਦੂਜਾ ਟਵੀਟ ਆਇਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ, ਸਰਕਾਰ ਦੇ ਕੰਮਾਂ ਤੇ ਮੋਹਰ ਲਗਾਈ। ਆਮ ਆਦਮੀ ਪਾਰਟੀ ਜਿੱਤ ਤੇ ਸੀਐਮ ਭਗਵੰਤ ਮਾਨ ਦਾ ਜੋ ਇਹ ਬਿਆਨ ਆਇਆ, ਦੂਜਾ ਟਵੀਟ ਆਇਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ, ਸਰਕਾਰ ਦੇ ਕੰਮਾਂ ਤੇ ਮੋਹਰ ਲਗਾਈ। ਆਮ ਆਦਮੀ ਪਾਰਟੀ ਜਿੱਤ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਪੂਰੀ ਲੀਡਰਸ਼ਿਪ ਨੂੰ, ਵਲੰਟੀਅਰਸ ਨੂੰ, ਵਰਕਰਾਂ ਨੂੰ ਵਧਾਈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬਹੁਤ ਖੁਸ਼ ਨੇ, ਇਸ ਕਰਕੇ ਉਹਨਾਂ ਨੇ ਕੰਮਾਂ ਤੇ ਹੀ ਮੋਹਰ ਲਗਾਈ ਹੈ। ਤਾਂ ਆਮ ਆਦਮੀ ਪਾਰਟੀ ਬਿਲਕੁਲ ਬਾਗੋ ਬਾਗ ਨਜ਼ਰ ਆ ਰਹੀ ਹੈ ਇਹਨਾਂ ਨਤੀਜਿਆਂ ਨੂੰ ਲੈ ਕੇ, ਕਿਉਂਕਿ ਜਿੱਥੇ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਤੇ ਗੁਜਰਾਤ ਤੋਂ ਵੀ ਆਮ ਆਦਮੀ ਪਾਰਟੀ ਦੇ ਲਈ ਇਹ ਚੰਗੀ ਖਬਰ ਹੈ। ਜੋ ਲਿਖਿਆ ਗਿਆ ਕਿ ਵਿਧਾਨ ਸਭਾ ਹਲਕਾ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਵੱਡੀ ਲੀਡ ਦੇ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਹਨ। ਅਸੀਂ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਦੇ ਲਈ ਦਿਨ ਰਾਤ ਬਿਨਾਂ ਭੇਦਭਾਵ ਤੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ ਤੇ ਨਾਲ ਹੀ ਪੂਰੀ ਲੀਡਰਸ਼ਿਪ ਨੂੰ, ਆਗੂਆਂ ਨੂੰ, ਵਰਕਰਾਂ ਨੂੰ ਇਸ ਜਿੱਤ ਦੀ ਵਧਾਈ ਵੀ ਦਿੱਤੀ ਗਈ ਹੈ।
ਤੇ ਆਮ ਆਦਮੀ ਪਾਰਟੀ ਦੀ ਜਿੱਤ ਤੇ ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਜੋ ਵੀ ਕੰਮਕਾਜ ਕੀਤੇ ਗਏ ਨੇ, 3.5 ਸਾਲ ਦੀ ਕਾਰਗੁਜ਼ਾਰੀ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿੰਨੇ ਵੀ ਕੰਮ ਕੀਤੇ ਜਾ ਰਹੇ ਨੇ ਉਹਨਾਂ ਤੋਂ ਜੋ ਪੰਜਾਬ ਦੀ ਜਨਤਾ ਹੈ ਬੇਹੱਦ ਹੀ ਖੁਸ਼ ਹੈ। ਤਾਂ ਹੀ ਕਰਕੇ ਲੁਧਿਆਣਾ ਜ਼ਿਮਨੀ ਚੋਣ ਦਾ ਜੋ ਨਤੀਜਾ ਆਇਆ ਹੈ ਤੇ ਉਸ ਦੇ ਲਈ ਫਤਵਾ ਜੋ ਹੈ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਜੋ ਹੈ ਉਹ ਜਾਰੀ ਕੀਤਾ। ਤੇ ਕਿਸ ਤਰੀਕੇ ਨਾਲ ਮੁੜ ਤੋਂ ਇੱਕ ਪੋਸਟ ਪਾਈ ਗਈ ਹੈ, 3.5 ਸਾਲਾਂ ਦੇ ਕੰਮਾਂ ਦਾ ਜ਼ਿਕਰ ਕੀਤਾ ਗਿਆ। ਪਰਮਿੰਦਰ, ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਸੀਐਮ ਭਗਵੰਤ ਮਾਨ ਸਾਨੂੰ ਨਜ਼ਰ ਆਏ ਸੀ। ਆਪ ਹੀ ਉਹਨਾਂ ਨੇ ਕਿਤੇ ਨਾ ਕਿਤੇ ਮੋਰਚਾ ਸੀ ਕਹਿ ਸਕਦੇ ਕਿ ਸਾਂਭਿਆ ਹੋਇਆ ਸੀ। ਰੋਡ ਸ਼ੋਅ ਕੀਤੇ ਗਏ, ਚੋਣ ਜਲਸੇ ਕੀਤੇ ਗਏ, sanjeev arora ਵੀ ਉਹਨਾਂ ਦੇ ਨਾਲ ਨਾਲ ਹੀ ਨਜ਼ਰ ਆਏ। ਦੂਸਰੇ ਪਾਸੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੂਸਰੇ ਪਾਸੇ ਤੇ ਹੋਰ ਵੀ ਕਈ ਜੋ ਵੱਡੇ ਚਿਹਰੇ ਸੀ ਇਸ ਚੋਣ ਪ੍ਰਚਾਰ 'ਚ ਨਜ਼ਰ ਆਏ।
ਬਿਲਕੁਲ ਸਮਝੋ, ਜੇਕਰ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਹੋਈਆਂ ਜ਼ਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਮਨੀ ਚੋਣਾਂ ਦੇ ਵਿੱਚ ਹੁਣ ਤੱਕ ਦੇ ਰਿਕਾਰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਉੱਥੇ ਮਹਿੰਦਰ ਭਗਤ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਉਹ ਵੀ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ। ਪਿਛਲੇ ਸਮੇਂ ਦੇ ਦੌਰਾਨ ਜੋ 4 ਬਾਈ ਇਲੈਕਸ਼ਨ ਹੋਈਆਂ ਉਸ ਦੇ ਵਿੱਚੋਂ 3 ਸੀਟਾਂ ਤੇ ਜਿੱਤ ਦਰਜ ਕੀਤੀ ਗਈ। ਹਾਲਾਂਕਿ ਜਦੋਂ ਸਰਕਾਰ ਬਣਦੀ ਹੈ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਗਰੂਰ ਦੀ ਜਿਹੜੀ ਕਿ ਬਾਈ ਇਲੈਕਸ਼ਨ ਦਾ ਲੋਕ ਸਭਾ ਹਲਕੇ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਜ਼ਰੂਰ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਕੁੱਲ ਸਾਰੀਆਂ ਜ਼ਿਮਨੀ ਚੋਣਾਂ ਦੇ ਵਿੱਚੋਂ 2 ਚੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਬਾਕੀ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਤੇ ਜੇ ਲੁਧਿਆਣਾ ਵੈਸਟ ਹਲਕੇ ਦੀ ਗੱਲ ਕਰੀਏ, ਇਸ ਜ਼ਿਮਨੀ ਚੋਣ ਨੂੰ ਜਿੱਥੇ ਕਿ ਸੈਮੀਫਾਈਨਲ ਦੇ ਟ੍ਰੇਲਰ ਦੇ ਤੌਰ ਤੇ ਵੇਖਿਆ ਜਾ ਰਿਹਾ ਸੀਗਾ ਤੇ ਇਸੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਕਾਫੀ ਪੱਬਾਂ ਭਾਰ ਹੈ, ਆਸਵੰਦ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ 3 ਸਾਲ ਦਾ ਜੋ ਕਾਰਜਕਾਲ ਸੀ, 3 ਸਾਲ ਦੇ ਸਰਕਾਰ ਨੇ ਜੋ ਕੰਮ ਕੀਤੇ ਨੇ ਉਹਨਾਂ ਕੰਮਾਂ ਤੇ ਜਨਤਾ ਨੇ ਮੋਹਰ ਲਗਾਈ ਹੈ। ਮੁੱਖ ਮੰਤਰੀ ਮਾਨ ਨੇ ਵੀ ਕਿਹਾ ਕਿ 3 ਸਾਲ ਦੇ ਕੰਮਾਂ ਤੋਂ ਲੋਕ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨਤੀਜਿਆਂ ਦਾ ਇਹ ਮਤਲਬ ਜੋ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੱਢਿਆ ਜਾ ਰਿਹਾ ਹੈ।
ਤੇ ਕਿਸ ਤਰੀਕੇ ਨਾਲ ਸ਼ਾਨਦਾਰ ਜਿੱਤ ਜੋ ਹੈ ਦਰਜ ਕੀਤੀ ਗਈ ਹੈ। ਪਰਮਿੰਦਰ ਜੀ, ਅਸੀਂ ਅਕਤੂਬਰ ਦੇ ਟਾਈਮ ਤੇ ਜੋ ਜ਼ਿਮਨੀ ਚੋਣਾਂ ਹੋਈਆਂ ਸੀ, ਉਸ ਦਾ ਜ਼ਿਕਰ ਕਰੀਏ ਤੇ ਕਿਸ ਤਰੀਕੇ ਨਾਲ ਅੱਜ ਉਹ ਟਫ ਫਾਈਟ ਸੀ, ਇੰਨੀ ਟਫ ਸਾਨੂੰ ਵੇਖਣ ਨੂੰ ਨਹੀਂ ਮਿਲੀ ਸੀ, ਪਰ ਆ ਜੋ ਜ਼ਿਮਨੀ ਚੋਣ ਹੋਈ ਹੈ, ਆ ਜੋ ਸੀ।